ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਸਵਾਗਤ ਹੈ ਤੁਹਾਡਾ ਮੇਰੇ YouTube channel Surkhab sekhon ਵਿੱਚ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਟੇਸਟੀ ਤੇ ਹੈਲਦੀ ਪੰਜੀਰੀ। ਪੰਜੀਰੀ ਤੇ ਸਾਰਿਆਂ ਨੂੰ ਬਣਾਉਣੀ ਆਉਂਦੀ ਹੈ। ਜਿਸ ਤਰ੍ਹਾਂ ਮੈਂ ਪੰਜੀਰੀ ਬਣਾਉਣੀ ਹਾਂ, ਉਸ ਤਰ੍ਹਾਂ ਦਾ ਢੰਗ ਤੁਹਾਡੇ ਨਾਲ ਮੈਂ ਸ਼ੇਅਰ ਕਰੂੰਗੀ। ਪੰਜੀਰੀ ਦੇ ਵਿੱਚ ਆਪਾਂ ਕੋਈ ਵੀ ਸਮਾਨ ਜਿੰਨਾ ਮਰਜ਼ੀ ਪਾ ਲਈਏ, ਇਹ ਆਪਣੀ ਮਰਜ਼ੀ ਹੁੰਦੀ ਹੈ। ਇਹ ਮੈਂ ਇੱਥੇ ਸਾਰਾ ਸਮਾਨ ਲਿਆ ਹੈ। ਇੱਥੇ ਤੁਸੀਂ ਸਮਾਨ ਕੋਈ ਵੀ ਵੱਧ ਘੱਟ ਕਰ ਸਕਦੇ ਹੋ ਆਪਣੇ ਹਿਸਾਬ ਨਾਲ। ਮੈਂ ਇੱਥੇ ਸੌ ਗ੍ਰਾਮ ਕਾਜੂ ਤੇ ਸੌ ਗ੍ਰਾਮ ਹੀ ਬਦਾਮ ਲਏ ਹਨ ਤੇ ਸੌ ਗ੍ਰਾਮ ਇੱਥੇ ਅਜਵਾਇਣ, ਸੌ ਗ੍ਰਾਮ ਹੀ ਚਾਰੇ ਗੂੰਦਾਂ, ਇਹ ਆਪਾਂ ਕਮਰ ਕਸ ਲਈ ਹੈ, ਉਹ ਵੀ ਸੌ ਗ੍ਰਾਮ ਹੀ ਹੈ। ਮਗਜ ਉਹ ਵੀ ਸੌ ਗ੍ਰਾਮ ਹੀ ਹਨ। ਇਹ ਆਪਾਂ ਮੇਵੇ ਲਏ ਹਨ, ਇਹ ਵੀ ਸੌ ਗ੍ਰਾਮ ਹੀ ਹਨ ਤੇ ਸੌ ਗ੍ਰਾਮ ਹੀ ਇੱਥੇ ਆਪਾਂ ਸੁੰਢ ਲਈ ਹੈ ਤੇ ਥੋੜਾ ਜਿਹਾ ਇੱਥੇ ਆਪਾਂ ਨਾਰੀਅਲ ਲਿਆ ਹੈ, ਜਿਸ ਨੂੰ ਆਪਾਂ ਬਰੀਕ ਬਰੀਕ ਕੱਟ ਲਿਆ ਹੈ। ਤੇ ਇੱਥੇ ਆਪਾਂ ਦੋ ਸੌ ਗ੍ਰਾਮ ਫੁੱਲ ਮਖਾਣੇ ਲਏ ਹਨ। ਤੁਸੀਂ ਕੋਈ ਵੀ ਚੀਜ਼ ਆਪਣੇ ਹਿਸਾਬ ਨਾਲ ਵੱਧ ਘੱਟ ਪਾ ਸਕਦੇ ਹੋ, ਇਸ ਦੇ ਵਿੱਚ ਕੋਈ ਵੀ ਟੈਨਸ਼ਨ ਲੈਣ ਦੀ ਲੋੜ ਨਹੀਂ ਹੈ। ਹੁਣ ਆਪਾਂ ਕੜਾਈ ਦੇ ਵਿੱਚ ਇੱਕ ਚਮਚ ਦੇਸੀ ਘਿਓ ਦਾ ਐਡ ਕਰਾਂਗੇ ਤੇ ਉਸ ਦੇ ਵਿੱਚ ਬਦਾਮ ਤੇ ਕਾਜੂ ਆਪਾਂ ਥੋੜੇ ਜਿਹੇ ਰੋਸਟ ਕਰ ਲਵਾਂਗੇ। ਰੋਸਟ ਕਰਨ ਦੇ ਨਾਲ ਇਹਨਾਂ ਦਾ ਟੇਸਟ ਬਹੁਤ ਹੀ ਜ਼ਿਆਦਾ ਵਧੀਆ ਆਉਂਦਾ ਹੈ। ਮੈਂ ਇੱਥੇ ਤਕਰੀਬਨ ਡੇਢ ਕਿਲੋ ਆਟੇ ਦੀ ਪੰਜੀਰੀ ਬਣਾ ਕੇ ਤਿਆਰ ਕਰ ਰਹੀ ਹਾਂ। ਜੇਕਰ ਤੁਸੀਂ ਜ਼ਿਆਦਾ ਆਟਾ ਪਾਓਗੇ ਤਾਂ ਉਸ ਹਿਸਾਬ ਨਾਲ ਸਮਾਨ ਜ਼ਿਆਦਾ ਐਡ ਕਰ ਲੈਣਾ। ਹੁਣ ਇੱਥੇ ਦੇਖੋ, ਇਹ ਆਪਣੇ ਕਾਜੂ ਤੇ ਬਦਾਮ ਰੋਸਟ ਹੋ ਚੁੱਕੇ ਹਨ। ਹੁਣ ਇਹਨਾਂ ਨੂੰ ਆਪਾਂ ਘਿਓ ਦੇ ਵਿੱਚੋਂ ਕੱਢ ਲਵਾਂਗੇ ਤੇ ਇਸੇ ਕੜਾਈ ਦੇ ਵਿੱਚ ਆਪਾਂ ਥੋੜਾ ਜਿਹਾ ਹੋਰ ਘਿਓ ਐਡ ਕਰਾਂਗੇ ਤੇ ਉਸ ਦੇ ਵਿੱਚ ਆਪਾਂ ਫੁੱਲ ਮਖਾਣੇ ਪਾ ਕੇ ਇਹਨਾਂ ਨੂੰ ਰੋਸਟ ਕਰ ਲਵਾਂਗੇ। ਇਹ ਪੰਜੀਰੀ ਬਹੁਤ ਹੀ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈ ਤੇ ਹੈਲਦੀ ਵੀ ਬਹੁਤ ਹੁੰਦੀ ਹੈ। ਹੁਣ ਇਸ ਦੇ ਵਿੱਚ ਹੀ ਆਪਾਂ ਜਿਹੜੇ ਮਗਜ਼ ਲਏ ਹਨ, ਉਹਨਾਂ ਨੂੰ ਥੋੜਾ ਜਿਹਾ ਰੋਸਟ ਕਰ ਲਵਾਂਗੇ। ਤੇ ਨਾਲ ਹੀ ਇਸ ਦੇ ਵਿੱਚ ਆਪਾਂ ਜਿਹੜੀ ਖੋਪੇ ਦੀ ਗਿਰੀ ਲਈ ਹੈ, ਉਸ ਨੂੰ ਵੀ ਪਾ ਲਵਾਂਗੇ ਤਾਂ ਕਿ ਇਹ ਵੀ ਥੋੜਾ ਜਿਹਾ ਨਾਲ ਰੋਸਟ ਹੋ ਜਾਣ। ਤੁਸੀਂ ਵੈਸੇ ਵੀ ਪਾਉਣਾ ਚਾਹੁੰਦੇ ਹੋ ਤਾਂ ਪਾ ਸਕਦੇ ਹੋ। ਇਹ ਦੇਖੋ, ਇੱਥੇ ਆਪਣੇ ਮਖਾਣੇ ਭੁੱਜ ਚੁੱਕੇ ਹਨ। ਇਹਨਾਂ ਨੂੰ ਵੀ ਆਪਾਂ ਅਲੱਗ ਬਰਤਨ ਦੇ ਵਿੱਚ ਕੱਢ ਲਿਆ ਹੈ। ਹੁਣ ਕੜਾਈ ਦੇ ਵਿੱਚ ਆਪਾਂ ਵੱਡੇ ਤਿੰਨ ਚਮਚ ਘਿਓ ਦੇ ਐਡ ਕਰਾਂਗੇ ਤੇ ਆਪਾਂ ਆਟੇ ਨੂੰ ਇਸ ਦੇ ਵਿੱਚ ਪਾ ਲਵਾਂਗੇ। ਪਹਿਲਾਂ ਮੈਂ ਸਾਰਾ ਘਿਓ ਐਡ ਨਹੀਂ ਕਰਾਂਗੀ, ਪਹਿਲਾਂ ਆਪਾਂ ਥੋੜਾ ਜਿਹਾ ਘਿਓ ਪਾ ਕੇ ਆਟੇ ਨੂੰ ਥੋੜਾ ਜਿਹਾ ਭੁੰਨ ਲਵਾਂਗੇ। ਜੇਕਰ ਤੁਸੀਂ ਸੁੱਕਾ ਆਟਾ ਭੁੰਨਣਾ ਚਾਹੋ ਤਾਂ ਸੁੱਕਾ ਆਟਾ ਵੀ ਭੁੰਨ ਸਕਦੇ ਹੋ। ਸੁੱਕਾ ਆਟਾ ਥੋੜਾ ਜਲਦੀ ਭੁੱਜ ਜਾਂਦਾ ਹੈ। ਜੇਕਰ ਆਪਾਂ ਘਿਓ ਦੇ ਵਿੱਚ ਪਾ ਕੇ ਆਟਾ ਭੁੰਨਦੇ ਹਾਂ ਤੇ ਥੋੜਾ ਆਪਾਂ ਨੂੰ ਟਾਈਮ ਜ਼ਿਆਦਾ ਲੱਗਦਾ ਹੈ। ਤਕਰੀਬਨ ਆਟਾ ਨੂੰ ਭੁੰਨਣ ਤੇ ਆਪਾਂ ਨੂੰ ਪੰਦਰਾਂ ਮਿੰਟ ਲੱਗ ਗਏ ਸਨ। ਇਹ ਦੇਖੋ, ਥੋੜਾ ਜਿਹਾ ਘਿਓ ਪਾਉਣ ਦੇ ਨਾਲ ਆਟਾ ਥੋੜਾ ਜਿਹਾ ਥਿੰਦਾ ਜਿਹਾ ਹੋ ਗਿਆ ਹੈ, ਜਿਸ ਦੇ ਨਾਲ ਇਹ ਜ਼ਿਆਦਾ ਉੱਡੇਗਾ ਨਹੀਂ। ਜਦੋਂ ਥੋੜਾ ਜਿਹਾ ਆਪਣਾ ਆਟਾ ਭੁੱਜ ਗਿਆ ਤੇ ਬਾਕੀ ਘਿਓ ਆਪਾਂ ਇਸ ਦੇ ਵਿੱਚ ਐਡ ਕਰ ਲਵਾਂਗੇ। ਘਿਓ ਤੁਸੀਂ ਲੋੜ ਦੇ ਅਨੁਸਾਰ ਐਡ ਕਰ ਸਕਦੇ ਹੋ, ਜਿੰਨਾ ਜਿੰਨਾ ਆਪਾਂ ਨੂੰ ਲੋੜ ਹੋਊਗੀ ਉਸ ਹਿਸਾਬ ਦੇ ਨਾਲ ਆਪਾਂ ਘਿਓ ਇਸ ਦੇ ਵਿੱਚ ਐਡ ਕਰਾਂਗੇ।
ਸਾਰਿਆਂ ਦਾ ਆਪੋ ਆਪਣਾ ਤਰੀਕਾ ਹੁੰਦਾ ਹੈ ਪੰਜੀਰੀ ਬਣਾਉਣ ਦਾ, ਪਰ ਮੈਂ ਇਸ ਤਰ੍ਹਾਂ ਹੀ ਪੰਜੀਰੀ ਬਣਾਉਂਦੀ ਹਾਂ। ਕਈ ਵਾਰ ਆਪਾਂ ਹੋਰ ਵੀ ਕਈ ਚੀਜ਼ਾਂ ਐਡ ਕਰ ਲਈਦੀਆਂ ਹਨ ਪੰਜੀਰੀ ਦੇ ਵਿੱਚ, ਪਰ ਇਸ ਵਾਰ ਮੈਂ ਥੋੜ੍ਹੀਆਂ ਜਿਹੀਆਂ ਇੰਨੀਆਂ ਕੁ ਚੀਜ਼ਾਂ ਐਡ ਕੀਤੀਆਂ ਹਨ ਤਾਂ ਕਿ ਬੱਚੇ ਵੀ ਥੋੜ੍ਹਾ ਜਿਹਾ ਖੁਸ਼ ਹੋ ਕੇ ਖਾ ਲੈਣ। ਜੇਕਰ ਆਪਾਂ ਚੀਜ਼ਾਂ ਜ਼ਿਆਦੀਆਂ ਐਡ ਕਰ ਲਈਏ ਤਾਂ ਬੱਚੇ ਥੋੜ੍ਹਾ ਜਿਹਾ ਖਾਣ ਦੇ ਵਿੱਚ ਆਨਾਕਾਨੀ ਕਰਦੇ ਹਨ। ਹੁਣ ਇਸ ਦੇ ਵਿੱਚ ਆਪਾਂ ਦੋ ਵੱਡੇ ਚਮਚ ਹੋਰ ਘਿਓ ਦੇ ਐਡ ਕਰ ਲਵਾਂਗੇ। ਆਪਣਾ ਆਟਾ ਥੋੜ੍ਹਾ ਜਿਹਾ ਬਰਾਊਨ ਹੋ ਚੁੱਕਾ ਹੈ। ਹੁਣ ਇਹਨਾਂ ਨੂੰ ਆਪਾਂ ਹੋਰ ਭੁੰਨਾਂਗੇ। ਇਹ ਦੇਖੋ, ਜਿਸ ਤਰ੍ਹਾਂ ਹੌਲੀ ਹੌਲੀ ਆਟਾ ਭੁੱਜ ਰਿਹਾ ਹੈ ਤੇ ਇਹ ਹੌਲੀ ਹੌਲੀ ਘਿਓ ਨੂੰ ਛੱਡ ਰਿਹਾ ਹੈ। ਇਹ ਦੇਖੋ, ਹੁਣ ਆਪਣਾ ਆਟਾ ਕਾਫੀ ਹੱਦ ਤੱਕ ਭੁੱਜ ਚੁੱਕਾ ਹੈ ਤੇ ਉਸਨੇ ਘਿਓ ਵੀ ਛੱਡ ਦਿੱਤਾ ਹੈ। ਅਜੇ ਹੋਰ ਆਪਾਂ ਇਸ ਨੂੰ ਪੰਜ ਮਿੰਟ ਲਈ ਭੁੰਨਾਂਗੇ। ਜਦੋਂ ਆਪਣਾ ਆਟਾ ਪੂਰੀ ਤਰ੍ਹਾਂ ਭੁੱਜ ਜਾਵੇਗਾ ਤਾਂ ਇਹ ਹੌਲੀ ਹੌਲੀ ਫਲੱਫੀ ਹੋ ਜਾਵੇਗਾ ਤੇ ਬਹੁਤ ਹੀ ਵਧੀਆ ਤੇ ਆਸਾਨ ਤਰੀਕੇ ਦੇ ਨਾਲ ਇਸ ਨੂੰ ਆਪਾਂ ਹਿਲਾ ਸਕਾਂਗੇ। ਪਹਿਲਾਂ ਥੋੜ੍ਹਾ ਜਿਹਾ ਆਪਾਂ ਨੂੰ ਇਹ ਹਿਲਾਉਣਾ ਔਖਾ ਲੱਗਦਾ ਹੈ। ਪੰਜੀਰੀ ਖਾਣ ਦੇ ਵਿੱਚ ਤਾਂ ਬਹੁਤ ਸਵਾਦ ਹੁੰਦੀ ਹੈ, ਪਰ ਜਦੋਂ ਆਪਾਂ ਇਸ ਦਾ ਆਟਾ ਭੁੰਨਦੇ ਹਾਂ ਤੇ ਆਪਣੀ ਬਾਹਾਂ ਦੀ ਐ ਬਿਲਕੁਲ ਬੇਵੱਸ ਹੋ ਜਾਂਦੀ ਹੈ, ਕਿਉਂਕਿ ਬਾਹਾਂ ਬਹੁਤ ਜ਼ਿਆਦਾ ਥੱਕ ਜਾਂਦੀਆਂ ਹਨ। ਤਕਰੀਬਨ ਆਟੇ ਨੂੰ ਆਪਾਂ ਲਗਾਤਾਰ ਪੰਦਰਾਂ ਤੋਂ ਵੀਹ ਮਿੰਟ ਇਸੇ ਤਰ੍ਹਾਂ ਭੁੰਨਣਾ ਹੁੰਦਾ ਹੈ ਹਿਲਾ ਹਿਲਾ ਕੇ। ਇਹ ਦੇਖੋ, ਆਪਣਾ ਆਟਾ ਭੁੱਜ ਚੁੱਕਾ ਹੈ ਤੇ ਇਸ ਦਾ ਕਲਰ ਵੀ ਬਹੁਤ ਜ਼ਿਆਦਾ ਵਧੀਆ ਆਇਆ ਹੈ ਤੇ ਇਹ ਬਹੁਤ ਹੀ ਵਧੀਆ ਫਲੱਫੀ ਜਿਹਾ ਹੋ ਚੁੱਕਾ ਹੈ। ਹੁਣ ਇਸ ਦੇ ਵਿੱਚ ਆਪਾਂ ਸੁੰਡ ਐਡ ਕਰਾਂਗੇ, ਨਾਲ ਹੀ ਇੱਥੇ ਆਪਾਂ ਅਜਵਾਇਣ ਐਡ ਕਰ ਦਵਾਂਗੇ ਤੇ ਇੱਥੇ ਨਾਲ ਹੀ ਆਪਾਂ ਹੁਣ ਇਸ ਦੇ ਵਿੱਚ ਕਮਰਕਸ ਪਾ ਦਵਾਂਗੇ। ਕਮਰਕਸ ਲੱਕ ਦੇ ਵਾਸਤੇ ਬਹੁਤ ਹੀ ਜ਼ਿਆਦਾ ਵਧੀਆ ਹੁੰਦੀ ਹੈ। ਸਰਦੀਆਂ ਦੇ ਵਿੱਚ ਆਮ ਹੀ ਇਹ ਸਾਰਿਆਂ ਨੂੰ ਪ੍ਰੋਬਲਮ ਹੁੰਦੀ ਹੈ ਕਿ ਕਮਰ ਬਹੁਤ ਜ਼ਿਆਦਾ ਦਰਦ ਹੁੰਦੀ ਹੈ ਠੰਡ ਦਾ ਕਰਕੇ। ਜੇਕਰ ਆਪਾਂ ਇਹ ਚੀਜ਼ਾਂ ਪਾ ਕੇ ਪੰਜੀਰੀ ਬਣਾਵਾਂਗੇ ਤੇ ਆਪਾਂ ਨੂੰ ਇਹੋ ਜਿਹੀਆਂ ਪ੍ਰੋਬਲਮਾਂ ਤੋਂ ਛੁਟਕਾਰਾ ਮਿਲੇਗਾ। ਹੁਣ ਆਪਾਂ ਉਹਨਾਂ ਸਾਰੀਆਂ ਚੀਜ਼ਾਂ ਨੂੰ ਮਿਕਸ ਕਰ ਲਿਆ ਹੈ ਆਟੇ ਵਿੱਚ ਤੇ ਹੁਣ ਜਿਹੜੀਆਂ ਆਪਾਂ ਚੀਜ਼ਾਂ ਰੋਸਟ ਕੀਤੀਆਂ ਸਨ, ਉਹਨਾਂ ਸਾਰੀਆਂ ਚੀਜ਼ਾਂ ਨੂੰ ਆਪਾਂ ਦਰਦਰਾ ਜਿਹਾ ਮਿਕਸੀ ਦੇ ਵਿੱਚ ਪਾ ਕੇ ਪੀਸ ਲਿਆ ਸੀ। ਹੁਣ ਉਹਨਾਂ ਨੂੰ ਆਪਾਂ ਇਸ ਦੇ ਵਿੱਚ ਐਡ ਕਰ ਦੇਵਾਂਗੇ। ਇੱਥੇ ਆਪਾਂ ਗੈਸ ਦਾ ਫਲੇਮ ਬੰਦ ਕਰ ਦੇਣਾ ਹੈ ਤੇ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਆਟੇ ਦੇ ਵਿੱਚ ਮਿਕਸ ਕਰ ਲੈਣਾ ਹੈ। ਹੁਣ ਆਪਾਂ ਸਾਰੀਆਂ ਚੀਜ਼ਾਂ ਨੂੰ ਆਟੇ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਲਿਆ ਹੈ। ਹੁਣ ਇਸ ਦੇ ਵਿੱਚ ਆਪਾਂ ਖੰਡ ਐਡ ਕਰਾਂਗੇ। ਤੁਸੀਂ ਗੁੜ ਐਡ ਕਰਨਾ ਚਾਹੋ ਤਾਂ ਗੁੜ ਵੀ ਐਡ ਕਰ ਸਕਦੇ ਹੋ।
ਮੈਂ ਇਸ ਦੇ ਵਿੱਚ ਖੰਡ ਐਡ ਕੀਤੀ ਹੈ। ਇਹ ਤਕਰੀਬਨ ਮੈਂ ਤਿੰਨ ਸੌ ਗ੍ਰਾਮ ਖੰਡ ਐਡ ਕੀਤੀ ਹੈ ਤੇ ਇਸ ਨੂੰ ਆਪਾਂ ਚੰਗੀ ਤਰ੍ਹਾਂ ਹੁਣ ਮਿਕਸ ਕਰ ਲੈਣਾ ਹੈ। ਮਿੱਠਾ ਤੁਸੀਂ ਆਪਣੇ ਹਿਸਾਬ ਨਾਲ ਵੱਧ ਘੱਟ ਵੀ ਕਰ ਸਕਦੇ ਹੋ। ਮੈਂ ਇਸ ਦੇ ਵਿੱਚ ਬਹੁਤ ਜ਼ਿਆਦਾ ਮਿੱਠਾ ਐਡ ਨਹੀਂ ਕੀਤਾ, ਕਿਉਂਕਿ ਆਪਾਂ ਜਦੋਂ ਪੰਜੀਰੀ ਖਾਣੀ ਹੁੰਦੀ ਹੈ, ਨਾਲ ਦੁੱਧ ਜਾਂ ਚਾਹ ਲੈਣੀ ਹੁੰਦੀ ਹੈ, ਤੇ ਉਸ ਦੇ ਨਾਲ ਇੰਨਾ ਮਿੱਠਾ ਬਹੁਤ ਜ਼ਿਆਦਾ ਵਧੀਆ ਰਹਿੰਦਾ ਹੈ। ਹੁਣ ਇਸ ਦੇ ਵਿੱਚ ਆਪਾਂ ਮੇਵੇ ਐਡ ਕਰ ਦਵਾਂਗੇ ਤੇ ਆਪਣੀ ਪੰਜੀਰੀ ਬਣ ਕੇ ਤਿਆਰ ਹੋ ਚੁੱਕੀ ਹੈ। ਇੱਥੇ ਤੁਸੀਂ ਮਿੱਠਾ ਵੀ ਚੈੱਕ ਕਰ ਸਕਦੇ ਹੋ। ਮੈਂ ਵੀ ਥੋੜਾ ਜਿਹਾ ਮਿੱਠਾ ਆਪਣੇ ਬੱਚਿਆਂ ਨੂੰ ਚੈੱਕ ਕਰਾਇਆ ਸੀ, ਉਹਨਾਂ ਨੂੰ ਥੋੜਾ ਜਿਹਾ ਫਿੱਕਾ ਲੱਗਾ, ਇਸ ਲਈ ਮੈਂ ਇਸ ਦੇ ਵਿੱਚ ਥੋੜਾ ਜਿਹਾ ਹੁਣ ਬੂਰਾ ਖੰਡ ਐਡ ਕਰ ਰਹੀ ਹਾਂ। ਤੇ ਹੁਣ ਇਸ ਨੂੰ ਆਪਾਂ ਮਿਕਸ ਕਰ ਲਵਾਂਗੇ ਤੇ ਆਪਣੀ ਪੰਜੀਰੀ ਬਣ ਕੇ ਤਿਆਰ ਹੋ ਚੁੱਕੀ ਹੈ। ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਪਲੀਜ਼ ਵੀਡੀਓ ਨੂੰ ਲਾਈਕ ਇੱਕ ਜ਼ਰੂਰ ਕਰਿਓ ਤੇ ਨਾਲ ਸ਼ੇਅਰ ਵੀ ਜ਼ਰੂਰ ਕਰ ਦਿਓ। ਤੇ ਜੇਕਰ ਤੁਸੀਂ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਦੇ ਬੈਲ ਆਈਕਨ ਬਟਨ ਨੂੰ ਪ੍ਰੈਸ ਕਰਿਓ ਤਾਂ ਕਿ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਲਓ ਜੀ, ਆਪਣੀ ਪੰਜੀਰੀ ਬਣ ਕੇ ਤਿਆਰ ਹੈ। ਤੁਸੀਂ ਵੀ ਬਣਾਇਓ, ਖਾਇਓ ਤੇ ਫੀਡਬੈਕ ਜ਼ਰੂਰ ਕਮੈਂਟ ਬਾਕਸ ਦੇ ਵਿੱਚ ਦੱਸਿਓ ਕਿ ਤੁਹਾਨੂੰ ਇਹ ਰੈਸਪੀ ਕਿੱਦਾਂ ਦੀ ਲੱਗੀ। ਹੁਣ ਆਪਾਂ ਮਿਲਾਂਗੇ ਆਪਣੀ ਨੈਕਸਟ ਵੀਡੀਓ ਦੇ ਵਿੱਚ। ਧੰਨਵਾਦ।